ਪੰਜਾਬ ਵਿੱਚ ਥਾਣੇ ਦੀ ਛੱਤ ਪਾੜ ਕੇ ਫਰਾਰ ਹੋਏ ਨਸ਼ੇ ਨਾਲ ਫੜੇ ਦੋ ਹਵਾਲਾਤੀ,ਲੋਕੀ ਕਹਿੰਦੇ ਹੱਦ ਹੋ ਗਈ। ਪੰਜਾਬ ਪੁਲਿਸ ਦੀ ਹਿਰਾਸਤ ਵਿੱਚੋਂ ਮੁਲਜ਼ਮਾਂ ਦਾ ਫਰਾਰ ਹੋਣਾ ਪੁਲਿਸ ਸਿਕਿਉਰਿਟੀ ਤੇ ਖੜਾ ਹੋਇਆ ਸਵਾਲੀਆ ਨਿਸ਼ਾਨ। ਪੰਜਾਬ ਦੇ ਮੋਗਾ ਜ਼ਿਲ੍ਹੇ ਵਿੱਚ ਪੈਂਦੇ ਕਸਬਾ ਕੋਟ ਈਸੇ ਖਾਂ ਦੇ ਥਾਣੇ ਦੀ ਛੱਤ ਪਾੜ ਕੇ ਫਰਾਰ ਹੋਏ ਦੋ ਹਵਾਲਾਤੀਆਂ ਨੇ ਪੁਲਿਸ ਥਾਣੇ ਦੇ ਸੁਰੱਖਿਆ ਪ੍ਰਬੰਧਾਂ ਦੀ ਪੋਲ ਖੋਲ੍ਹ ਕੇ ਰੱਖ ਦਿੱਤੇ ਹੈ। ਨਸ਼ੀਲੀ ਗੋਲੀਆਂ ਨਾਲ ਫੜੇ ਗਏ ਇਹਨਾਂ ਦੋਵਾਂ ਮੁਲਜ਼ਮਾਂ ਨੂੰ ਫੜਨ ਲਈ ਪੁਲਿਸ ਕਸਬੇ ਵਿੱਚ ਲੱਗੇ ਸੀਸੀਟੀਵੀ ਕੈਮਰੇ ਖੰਗਾਲ ਰਹੀ ਹੈ, ਲੇਕਿਨ ਫਰਾਰ ਮੁਲਜ਼ਮ ਪੁਲਿਸ ਦੀ ਪਹੁੰਚ ਤੋਂ ਦੂਰ ਦੱਸੇ ਜਾ ਰਹੇ ਹਨ। ਪੁਲਿਸ ਹਿਰਾਸਤ ਵਿੱਚੋਂ ਫਰਾਰ ਹੋਣਾ ਥਾਣੇ ਦੇ ਸੁਰੱਖਿਆ ਪ੍ਰਬੰਧਾਂ ਤੇ ਸਵਾਲੀਆ ਨਿਸ਼ਾਨ ਖੜਾ ਹੋ ਗਿਆ ਹੈ। ਗੱਲਾਂ ਕਰਦੇ ਲੋਕ ਪੁਲਿਸ ਦੀ ਖਿੱਲੀ ਉਡਾਉਂਦੇ ਨਜ਼ਰ ਆ ਰਹੇ ਹਨ। ਪੁਲਿਸ ਅਧਿਕਾਰੀ ਹਨ ਕਿ ਇਸ ਮਾਮਲੇ ਵਿੱਚ ਹਨੇਰੀ ਨੂੰ ਜ਼ਿੰਮੇਵਾਰ ਠਹਿਰਾ ਕੇ ਆਪਣਾ ਪੱਲਾ ਬਚਾ ਰਹੇ ਹਨ। ਥਾਣੇ ਦੀ ਛੱਤ ਪਾੜਨਾ ਕੋਈ ਮਾਮੂਲੀ ਗੱਲ ਨਹੀਂ ਹੈ, ਇਹ ਵੀ ਇੱਕ ਵੱਡਾ ਕ੍ਰਾਈਮ ਹੋਇਆ ਹੈ। ਦੂਜੇ ਪਾਸੇ ਇਸ ਮਾਮਲੇ ਵਿੱਚ ਡੀਐਸਪੀ ਡੀ ਸੁਖਮ੍ਰਿਤ ਸਿੰਘ ਰੰਧਾਵਾ ਦਾ ਕਹਿਣਾ ਹੈ ਕਿ ਫਰਾਰ ਹੋਏ ਮੁਲਜ਼ਮ ਕੁਲਦੀਪ ਸਿੰਘ ਅਤੇ ਬਲਜੀਤ ਸਿੰਘ ਵਾਸੀ ਪਿੰਡ ਲੋਹਾਰਾ ਨੂੰ ਕੋਟ ਈਸੇ ਖਾਂ ਪੁਲਿਸ ਨੇ ਪਿੰਡ ਜਨੇਰ ਦੀ ਦਾਣਾ ਮੰਡੀ ਵਿੱਚ ਅੱਸੀ ਨਸ਼ੀਲੀ ਗੋਲੀਆਂ ਸਮੇਤ ਤੇਈ ਮਈ ਨੂੰ ਗ੍ਰਿਫਤਾਰ ਕੀਤਾ ਸੀ। ਇਹਨਾਂ ਖਿਲਾਫ ਥਾਣਾ ਕੋਟ ਈਸੇ ਖਾਂ ਵਿੱਚ ਮਾਮਲਾ ਦਰਜ ਕੀਤਾ ਗਿਆ ਸੀ। ਉਹਨਾਂ ਦੱਸਿਆ ਕਿ ਕਾਬੂ ਕੀਤੇ ਦੋਵੇਂ ਮੁਲਜ਼ਮ ਦੋ ਦਿਨਾਂ ਦੇ ਪੁਲਿਸ ਰਿਮਾਂਡ ਤੇ ਹਵਾਲਾਤ 'ਚ ਬੰਦ ਸਨ। ਉਹਨਾਂ ਦੱਸਿਆ ਕਿ ਚੌਵੀ ਪੰਜੀ ਮਈ ਦੀ ਰਾਤ ਨੂੰ ਤੇਜ਼ ਹਨੇਰੀ ਚੱਲਣ ਤੇ ਮੀਂਹ ਤੇਜ਼ ਹੋਣ ਕਰਕੇ ਇਹ ਦੋਵੇਂ ਮੁਲਜ਼ਮ ਹਨੇਰੇ ਦਾ ਫਾਇਦਾ ਉਠਾ ਕੇ ਹਵਾਲਾਤ ਦੀ ਛੱਤ ਪਾੜ ਕੇ ਫਰਾਰ ਹੋ ਗਏ ਸਨ। ਉਹਨਾਂ ਦੱਸਿਆ ਕਿ ਪੁਲਿਸ ਵੱਲੋਂ ਕਸਬੇ ਵਿੱਚ ਲੱਗੇ ਸੀਸੀਟੀਵੀ ਕੈਮਰੇ ਚੈੱਕ ਕੀਤੇ ਹਨ ਤਾਂ ਕਿ ਇਹਨਾਂ ਦੇ ਭੱਜਣ ਵਾਲੇ ਰਸਤਿਆਂ ਦਾ ਪਤਾ ਲੱਗ ਸਕੇ। ਉਹਨਾਂ ਦੱਸਿਆ ਕਿ ਫਰਾਰ ਹੋਏ ਮੁਲਜ਼ਮ ਬਲਜੀਤ ਸਿੰਘ ਦੇ ਖਿਲਾਫ ਪਹਿਲਾਂ ਵੀ ਪੰਜ ਮਾਮਲੇ ਦਰਜ ਹਨ ਅਤੇ ਕੁਲਦੀਪ ਸਿੰਘ ਦੇ ਖਿਲਾਫ ਐਨਡੀਪੀਐਸ ਐਕਟ ਤਹਿਤ ਮਾਮਲਾ ਦਰਜ ਹੈ।
ਚੌਵੀ ਪੱਚੀ ਦੀ ਰਾਤ ਨੂੰ ਥਾਣਾ ਕੋਟ ਈਸੇ ਖਾਂ ਚੋਂ ਦੋ ਵਿਅਕਤੀ ਜੋ ਐਫ ਆਰ ਨੰਬਰ ਚੁਰਾਸੀ ਬਟਾ ਦੋ ਹਜ਼ਾਰ ਪੱਚੀ ਦੇ ਵਿੱਚ ਐਨਡੀਪੀਐਸ ਐਕਟ ਦੇ ਮੁਕੱਦਮੇ ਵਿੱਚ ਬੰਦ ਹਵਾਲਾਤ ਸੀਗੇ, ਇਹ ਰਾਤ ਨੂੰ ਅ, ਹਨੇਰੇ ਦਾ ਫਾਇਦਾ ਉਠਾ ਕੇ ਅ, ਹਵਾਲਾਤ ਦੀ ਅ, ਛੱਤ ਨੂੰ ਪਾੜ ਪਾ ਕੇ ਐਸਕੇਪ ਕਰ ਗਏ ਨੇ। ਇਹਨਾਂ ਦਾ ਨਾਮ ਹੈਗਾ ਬਲਜੀਤ ਸਿੰਘ ਪੁੱਤਰ ਹੰਸਾ ਸਿੰਘ ਅਤੇ ਕੁਲਦੀਪ ਸਿੰਘ ਪੁੱਤਰ ਲੁੱਡਣ ਸਿੰਘ, ਦੋਨੋਂ ਪਿੰਡ ਲੋਹਾਰਾ ਦੇ ਨੇ, ਥਾਣਾ ਕੋਟ ਈਸੇ ਖਾਂ ਦੇ। ਇਹਨਾਂ ਨੂੰ ਅ, ਜਿਹੜਾ ਬਲਜੀਤ ਸਿੰਘ ਹੈ ਤੇ ਪੰਜ ਪੁਰਾਣੇ ਮੁਕੱਦਮੇ ਨੇ, ਜਿਨ੍ਹਾਂ 'ਚ ਤਿੰਨ 'ਚ ਇਹ ਸਜ਼ਾ ਹੋ ਚੁੱਕਾ ਤੇ ਕੁਲਦੀਪ ਸਿੰਘ ਤੇ ਇੱਕੋ ਹੀ ਪਰਚਾ।
ਤੇ ਸਰ, ਹਵਾਲਾਤ ਦੀ ਛੱਤ ਜਿਹੜੀ ਕੱਚੀ ਸੀਗੀ?
ਹਾਂਜੀ, ਇਹ ਐਡਵਾਂਟੇਜ ਲੈ ਕੇ ਰਾਤ ਹਨੇਰੀ ਹਵਾ ਹਨੇਰੀ ਬਹੁਤ ਸੀਗੀ, ਉਹਦੀ ਐਡਵਾਂਟੇਜ ਲੈ ਕੇ ਐਸਕੇਪ ਕਰ ਗਏ ਨੇ। ਅਸੀਂ ਵੱਖ-ਵੱਖ ਟੀਮਾਂ ਬਣਾ ਦਿੱਤੀਆਂ ਨੇ ਤੇ ਇਹਨਾਂ ਨੂੰ ਜਲਦ ਕਾਬੂ ਕਰ ਲਿੱਤਾ ਜਾਵੇਗਾ।
ਅਹ ਤੇ ਸਰ, ਸੀਸੀਟੀਵੀ ਲੱਗੇ ਹੋਏ ਆ, ਕੁਝ ਪਤਾ ਲੱਗਾ ਕਿ ਕਿਵੇਂ ਅਹ,
ਹਾਂਜੀ, ਕੁਝ ਲੀਡਸ ਮਿਲੀਆਂ, ਤਾਂ ਹੀ ਮੈਂ ਕਿਹਾ ਵੀ ਇਹ ਜਲਦੀ ਇਹਨਾਂ ਨੂੰ ਕਾਬੂ ਕਰ ਲਵਾਂਗੇ ਤੇ ਤੁਹਾਨੂੰ ਫਿਰ ਦੁਬਾਰਾ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਕਿੰਨੀਆਂ ਕੁ ਇਹਨਾਂ ਤੋਂ ਫਿਰ ਐਨਡੀਪੀਐਸ ਤੇ ਕੀ ਕੀ ਰਿਕਵਰੀ ਹੋਈ ਸੀ ਉਹਨਾਂ ਤੋਂ?
ਜੋ ਪ੍ਰੈਜ਼ੈਂਟ ਮੁਕੱਦਮਾ ਜੀ, ਇਹ ਤੇਈ ਤਰੀਕ ਨੂੰ ਦਰਜ ਹੋਇਆ ਸੀ। ਇਹਨਾਂ ਕੋਲੋਂ ਅੱਸੀ ਖੁੱਲੀਆਂ ਨਸ਼ੀਲੀਆਂ ਗੋਲੀਆਂ ਮਿਲੀਆਂ ਸੀਗੀਆਂ। ਇਹਨਾਂ ਦੀਆਂ ਫੋਟੋਜ਼ ਤੁਹਾਡੇ ਨਾਲ ਸ਼ੇਅਰ ਕਰ ਦਿੰਦੇ ਹਾਂ। ਇਹਨਾਂ ਨੂੰ ਕਾਈਂਡਲੀ ਪਬਲਿਸਾਈਜ਼ ਵੀ ਕਰੋ ਤਾਂ ਕਿ ਇਹਨਾਂ ਨੂੰ ਫੜਨ ਵਿੱਚ ਮਦਦ।
ਸਰ, ਰਿਮਾਂਡ ਤੇ ਸੀਗੇ ਇਹ?
ਹਾਂਜੀ, ਦੋ ਦਿਨ ਦੇ ਪੁਲਿਸ ਰਿਮਾਂਡ ਤੇ ਸੀ।
ਤੇ ਸਰ, ਹੁਣ ਮਾਮਲਾ ਦਰਜ ਕੀਤਾ ਗਿਆ ਇਹਨਾਂ ਤੇ?
ਹਾਂਜੀ, ਅ, ਇਸ ਇਨਸੀਡੈਂਟ ਦਾ ਵੀ ਕੇਸ ਰਜਿਸਟਰ ਹੋ ਰਿਹਾ ਐਂਡ ਅੰਡਰ ਪ੍ਰੋਸੈਸ।
ਸਰ, ਇਹਨਾਂ ਨੇ ਦੱਸਿਆ ਵੀ ਉਹ ਅੱਸੀ ਨਸ਼ੀਲੀਆਂ ਗੋਲੀਆਂ ਇਹਨਾਂ ਨੇ ਕਿੱਥੋਂ ਲਿਆਂਦੀਆਂ ਸੀਗੀਆਂ?
ਉਹ ਸੈਪਰੇਟ ਪੜਤਾਲ, ਉਹ ਡਿਟੇਲਸ ਉਹਦੀਆਂ ਤੁਹਾਡੇ ਨਾਲ ਸ਼ੇਅਰ ਕਰ ਲਾਂਗਾ।